ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਅੱਜ ਦੀ ਨਵੀਂ ਕਹਾਣੀ। ਉਮੀਦ ਕਰਦੀ ਹਾਂ ਜੀ ਤੁਹਾਨੂੰ ਬੇਹੱਦ ਪਸੰਦ ਆਵੇਗੀ। ਬਹੁਤ ਅਜੀਬ ਮੌਸਮ ਸੀ, ਸਿੱਲਾ ਸਿੱਲਾ। ਹਵਾ, ਮੀਂਹ, ਧੁੱਪ ਤੇ ਛਾਂ ਦੀ ਰੱਸਾਕਸੀ ਨੇ ਕੈਲੀਫੋਰਨੀਆ ਦੀ ਪੰਜਾਬ ਦੇ ਹਾੜ੍ਹ ਵਰਗੀ ਰੁੱਤ ਨੂੰ ਸ਼ਿਕਾਗੋ ਤੇ ਨਿਊਯਾਰਕ ਵਰਗੀ ਬਣਾ ਦਿੱਤਾ ਸੀ। ਸੂਰਜ ਦੇ ਗੋਰੇ ਮੁਖ ਨੂੰ ਪਹਾੜਾਂ ਵੱਲੋਂ ਆਈ ਸੁਰਮਈ ਰੰਗ ਦੀ ਬੱਦਲੀ ਨੇ ਬੁੱਕਲ ਵਿੱਚ ਲੁਕਾ ਲਿਆ ਸੀ ਤੇ ਮੈਂ ਖਬਰੇ ਇਸ ਮੌਸਮ ਨੂੰ ਦੇਖ ਕੇ ਕਿੱਥੇ ਗਵਾਚ ਗਿਆ ਸੀ। ਦੇਖੋ ਤਾਂ ਗੁਰਬੀਰ, ਕਿੰਨਾ ਸੋਹਣਾ ਮੌਸਮ ਹੈ। ਜੋਤੀ ਮੇਰੇ ਮੋਢਿਆਂ 'ਤੇ ਹੱਥ ਰੱਖਦੀ ਬਾਹਰ ਵੱਲ ਨੂੰ ਤੱਕਦੀ ਹੋਈ ਬੋਲੀ। ਕਿਉਂ, ਕੀ ਗੱਲ ਜੋਤੀ, ਅੱਜ ਉਹ ਗੀਤ ਨਹੀਂ ਗਾਇਆ? ਮੈਂ ਉਹਦੇ ਹੱਥ ਘੁੱਟਦਿਆਂ ਉਹਨੂੰ ਯਾਦ ਕਰਵਾਇਆ। ਅਜਿਹਾ ਮੌਸਮ ਦੇਖ ਕੇ ਉਹ ਹਮੇਸ਼ਾ ਹੀ ਬੁੱਲ੍ਹਾਂ ਵਿੱਚ ਗੁਣਗੁਣਾਉਣ ਲੱਗ ਜਾਇਆ ਕਰਦੀ ਸੀ। ਅੜੀ ਵੇ ਅੜੀ, ਨਾ ਕਰ ਬਹੁਤੀ ਤੂੰ ਅੜੀ, ਦੁੱਧ ਪੀ ਲੈ ਜ਼ਾਲਮਾ, ਵੇ ਮੈਂ ਕਦੋਂ ਦੀ ਖੜ੍ਹੀ। ਗਾਉਣ ਤਾਂ ਲੱਗੀ ਸੀ, ਪਰ ਸੋਚਿਆ ਗਰੋਸਰੀ ਮੁੱਕੀ ਪਈ ਆ, ਮਸਾਂ ਚਾਹ ਜੋਗਾ ਦੁੱਧ ਹੈ ਘਰੇ। ਮੈਂ ਕਿਹਾ ਕਿਧਰੇ ਦੁੱਧ ਦੀ ਫਰਮਾਇਸ਼ ਨਾ ਪਾ ਦੇਵੇ। ਬਾਹਰ ਪੈਂਦੀਆਂ ਕਣੀਆਂ ਵਾਂਗ ਜੋਤੀ ਦਾ ਹਾਸਾ ਸਾਰੇ ਘਰ ਵਿੱਚ ਮਿੱਠੇ ਸੰਗੀਤ ਵਾਂਗ ਘੁਲ ਗਿਆ। ਚੱਲ ਫਿਰ ਚਾਹ ਹੀ ਬਣਾ ਲਾ। ਜੋਤੀ ਨੂੰ ਕਹਿੰਦਿਆਂ ਮੈਂ ਆਪਣੇ ਪੰਜਾਬ ਬਾਰੇ ਸੋਚਣ ਲੱਗ ਪਿਆ, ਜਿੱਥੇ ਘਰ ਵਿੱਚ ਦੁੱਧ ਘਿਓ ਦੀਆਂ ਕਿੰਨੀਆਂ ਮੌਜਾਂ ਸਨ। ਇੱਥੇ ਹਰ ਚੀਜ਼ ਮੁੱਲ ਦੀ। ਪੰਜਾਬ ਬਾਰੇ ਸੋਚ ਕੇ ਮੇਰਾ ਮਨ ਉਦਾਸ ਹੋ ਗਿਆ। ਪਤਾ ਨਹੀਂ ਮੈਂ ਕਿੰਨੀ ਦੇਰ ਪੰਜਾਬ ਬਾਰੇ ਸੋਚਦਾ ਰਹਿੰਦਾ ਤੇ ਅਚਾਨਕ ਬਾਹਰੋਂ ਟੁਣਕ-ਟੁਣਕ ਦੀ ਆਵਾਜ਼ ਮੇਰੇ ਕੰਨਾਂ ਵਿੱਚ ਪਈ ਤੇ ਉੱਧਰੋਂ ਮੇਰੇ ਦੋਨੋਂ ਬੱਚਿਆਂ ਨੇ ਘਰ ਸਿਰ 'ਤੇ ਚੁੱਕ ਲਿਆ। ਮੌਮ, ਆਈਸਕ੍ਰੀਮ ਵਾਲਾ ਮੈਨ ਆ ਗਿਆ। ਖੁਸ਼ੀ ਵਿੱਚ ਜਵਾਕ ਪਤੰਗ ਵਾਂਗ ਉੱਡਣ ਲੱਗ ਪਏ। ਡੈਡੀ, ਦਾੜ੍ਹੀ ਵਾਲਾ ਭਾਈ ਆ। ਮੇਰੇ ਮੁੰਡੇ ਨੇ ਖਿੜਕੀ 'ਚੋਂ ਆਈਸਕ੍ਰੀਮ ਵਾਲੇ ਨੂੰ ਦੇਖ ਲਿਆ ਸੀ ਤੇ ਉਹਨੇ ਖਿੜਕੀ 'ਚੋਂ ਹੀ ਆਈਸਕ੍ਰੀਮ ਵਾਲੇ ਨੂੰ ਰੁਕਣ ਦਾ ਇਸ਼ਾਰਾ ਵੀ ਕਰ ਦਿੱਤਾ। ਜੋਤੀ, ਤੂੰ ਜਵਾਕਾਂ ਨੂੰ ਰੋਕਦੀ ਕਿਉਂ ਨਹੀਂ? ਇਹ ਭਲਾ ਦਿਨ ਹੈ ਜਵਾਕਾਂ ਦਾ ਆਈਸਕ੍ਰੀਮ ਖਾਣ ਵਾਲਾ? ਮੈਂ ਬਾਹਰਲੀ ਠੰਡੀ ਹਵਾ ਬਾਰੇ ਸੋਚਦਿਆਂ ਬੋਲਿਆ। ਕੀ ਆਖਾਂ ਇਹਨਾਂ ਜਵਾਕਾਂ ਨੂੰ, ਅਮਰੀਕਾ ਦੇ ਜੰਮਿਆਂ ਦਾ ਹਰ ਕੰਮ ਪੁੱਠਾ ਹੀ ਹੁੰਦਾ ਹੈ। ਚਲੋ ਕੋਈ ਨਾ, ਉਹ ਵੀ ਤਾਂ ਵਿਚਾਰਾ ਕਦੋਂ ਦਾ ਮੀਂਹ ਵਿੱਚ ਖੜ੍ਹਾ, ਤੁਸੀਂ ਲਿਆ ਦਿਓ ਇਹਨਾਂ ਨੂੰ ਆਈਸਕ੍ਰੀਮ। ਜੋਤੀ ਨੇ ਬਾਹਰ ਖੜ੍ਹੇ ਟਰੱਕ ਵੱਲ ਦੇਖਦਿਆਂ ਆਖਿਆ। Yeah mom, you are the best. ਜਵਾਕ ਵਾਰੋ-ਵਾਰੀ ਰੌਲਾ ਪਾਉਣ ਲੱਗੇ। ਬਾਹਰ ਹਵਾ ਦੇ ਨਾਲ ਲਗਾਤਾਰ ਮੀਂਹ ਪੈ ਰਿਹਾ ਸੀ।
ਸੱਪ ਦੀ ਲਕੀਰ ਵਾਂਗ ਵਿੰਗ ਵੱਲ ਖਾਂਦੀ ਸੜਕ ਦੇ ਦੋਨੋਂ ਪਾਸੇ ਬਣੇ ਢਲਵੀਆਂ ਛੱਤਾਂ ਵਾਲੇ ਘਰਾਂ ਦੇ ਮੂਹਰੇ ਲੱਗੇ ਹਰੇ-ਭਰੇ ਘਾਹ ਦੇ ਲਾਅਨ, ਮੀਂਹ ਧੋਤੇ ਫੁੱਲ ਤੇਜ਼ ਹਵਾ ਨਾਲ ਕੰਬਦੇ ਮਹਿਸੂਸ ਹੋ ਰਹੇ ਸਨ। ਫੁੱਟਪਾਥ ਦੇ ਨਾਲ ice cream truck emergency light ਲਾ ਕੇ ਮੈਨੂੰ ਉਡੀਕ ਰਿਹਾ ਸੀ। ਮੱਥੇ ਤੋਂ ਬਰਸਾਤੀ ਪਿਛਾਂਹ ਕਰਦਿਆਂ ਮੈਂ ਬੱਦਲਾਂ ਵੱਲ ਦੇਖਦਾ ਸੋਚ ਰਿਹਾ ਸੀ ਕਿ ਇਹ ਲੋਕ ਮੀਂਹ ਵਿੱਚ ਵੀ ਨਹੀਂ ਟਿਕਦੇ। ਲੋਕਾਂ ਦੇ ਜਵਾਕ ਭਾਵੇਂ ਬਿਮਾਰ ਹੋ ਜਾਣ, ਪਰ ਇਹਨਾਂ ਨੇ ਆਪਣਾ ਬਿਜ਼ਨਸ ਨਹੀਂ ਖਰਾਬ ਹੋਣ ਦੇਣਾ। ਸਤਿ ਸ਼੍ਰੀ ਅਕਾਲ ਬਰਖੁਰਦਾਰ। ਮੇਰੀਆਂ ਸੋਚਾਂ ਦੀ ਡੋਰ ਟੁੱਟੀ ਤੇ ਮੈਂ ਟਰੱਕ ਵਿੱਚ ਬੈਠੇ ਉਸ ਆਦਮੀ ਵੱਲ ਦੇਖਣ ਲੱਗਿਆ। ਬਰਖੁਰਦਾਰ, ਆਹ ਅਮਰੀਕਾ ਦੀ ਵੈਦਰ ਵੀ ਭਾਰਤੀ ਸਰਕਾਰ ਵਾਂਗ ਆ, ਝੱਟ ਬਦਲ ਜਾਂਦੀ ਆ। ਜਦੋਂ ਮੈਂ ਜਵਾਨਾ ਫਰਿਜ਼ਨੋ ਤੋਂ ਚੱਲਿਆ ਸੀ ਨਾ, ਉੱਥੇ ਧੁੱਪ ਸੀ। ਸਾਹਬ ਤੇਰਾ ਭਲਾ ਕਰੇ, ਇੱਥੇ ਜਲ ਥਲ ਇੱਕ ਕੀਤਾ ਪਿਆ। ਤੇਜ਼ ਹਵਾ ਦਾ ਬੁੱਲਾ ਉਹਦੇ ਟਰੱਕ ਨੂੰ ਹਿਲਾ ਕੇ ਰੱਖ ਗਿਆ। ਠੰਡ ਨਾਲ ਉਹਨੂੰ ਧੁੜਧੁੜੀ ਜਿਹੀ ਆ ਗਈ। ਗੁਰਬੀਰ, ਚਾਹ ਬਣ ਗਈ, ਤੁਸੀਂ ਅੰਕਲ ਨੂੰ ਵੀ ਨਾਲ ਲੈ ਆਓ। ਮੀਂਹ ਤੋਂ ਬਚਦੀ ਜੋਤੀ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹ ਕੇ ਖੜ੍ਹੀ ਮੈਨੂੰ ਆਖ ਰਹੀ ਸੀ। ਕੋਈ ਨਾ ਬੀਬਾ, ਚਾਹ ਤਾਂ ਥੋੜ੍ਹੀ ਦੇਰ ਪਹਿਲਾਂ ਹੀ ਪੀਤੀ ਐ। ਖਾਲੀ ਥਰਮਸ ਵੱਲ ਇਸ਼ਾਰਾ ਕਰਦਿਆਂ ਉਹਨੇ ਆਖਿਆ। ਚਲੋ ਕੋਈ ਨਾ ਅੰਕਲ ਜੀ, ਪੀ ਲਿਓ, ਕਾਫੀ ਠੰਡ ਆ ਅੱਜ। ਮੈਂ ਫਾਰਮੈਲਿਟੀ ਵਜੋਂ ਆਖ ਦਿੱਤਾ। ਜੱਕੇ-ਤੱਕੇ ਵਿੱਚ ਉਹ ਟਰੱਕ ਨੂੰ ਡਰਾਈਵੇ ਵਿੱਚ ਪਾਰਕ ਕਰਕੇ ਉਤਰ ਗਿਆ। ਚਾਹ ਪੀਂਦਿਆਂ ਮੈਂ ਉਹਦੇ ਪਿਛੋਕੜ ਬਾਰੇ ਪੁੱਛਣ ਲੱਗਿਆ। ਉਹਨੇ ਦੱਸਿਆ ਕਿ ਉਹ ਖਾਨਦਾਨੀ ਫੌਜੀ ਆ। ਫਿਰ ਤਾਂ ਅੰਕਲ ਤੁਸੀਂ ਪੈਨਸ਼ਨ ਲੈ ਕੇ ਆਏ ਹੋਵੋਗੇ, ਤੇ ਇੱਥੇ ਇਸ ਦੇਸ਼ ਵਿੱਚ ਕੀ ਕਰਨ ਆ ਗਏ ਫਿਰ? ਮੇਰੀ ਗੱਲ ਸੁਣ ਕੇ ਉਹਦੀਆਂ ਅੱਖਾਂ ਵਿੱਚ ਬੇਬਸੀ ਤੇ ਮੱਥੇ ਉੱਪਰ ਗੁੱਸੇ ਦੇ ਕੁਝ ਰਲੇ-ਮਿਲੇ ਭਾਵ ਉੱਭਰ ਆਏ। ਜਵਾਨਾ, ਤੂੰ ਪੈਨਸ਼ਨ ਪੁੱਛ ਰਿਹਾਂ, ਸ਼ੁਕਰ ਕਰ ਮੈਂ ਜਾਨ ਬਚਾ ਕੇ ਆ ਗਿਆ ਉੱਥੋਂ। ਉਹਦੇ ਮੱਥੇ ਦੀਆਂ ਤਿਉੜੀਆਂ ਹੋਰ ਜ਼ਿਆਦਾ ਡੂੰਘੀਆਂ ਹੋ ਗਈਆਂ ਸੀ। ਅੰਕਲ, ਤੁਹਾਨੂੰ ਕਿਤੇ ਪਹਿਲਾਂ ਦੇਖਿਆ ਲੱਗਦਾ। ਚਾਹ ਦੇ ਕੱਪ ਟੇਬਲ ਤੋਂ ਚੁੱਕਦਿਆਂ ਜੋਤੀ ਨੇ ਉਹਦੇ ਚਿਹਰੇ ਵੱਲ ਦੇਖਿਆ। ਬੀਬਾ, ਕਿਤੇ ਬਾਗੀ ਹੋਏ ਫੌਜੀ ਭਗੌੜਿਆਂ ਵਿੱਚ ਕਿਧਰੇ ਫੋਟੋ-ਫੂਟੋ ਦੇਖੀ ਹੋਣੀ ਆ। ਬਥੇਰੀਆਂ ਛਪੀਆਂ ਸੀ ਮੇਰੀਆਂ ਉਦੋਂ ਫੋਟੋਆਂ। ਇਹ ਕਹਿੰਦਿਆਂ ਉਹ ਸੋਫੇ 'ਤੇ ਠੀਕ ਜਿਹਾ ਹੋ ਕੇ ਖੱਬੀ ਲੱਤ ਨੂੰ ਘੁੱਟਣ ਲੱਗ ਪਿਆ। ਅੰਕਲ, ਤੁਹਾਡੀ ਲੱਤ ਤਾਂ ਠੀਕ ਹੈ? ਜੋਤੀ ਸੋਫੇ ਦੇ ਕੋਨੇ 'ਤੇ ਬੈਠੀ ਪੁੱਛਣ ਲੱਗੀ। ਪੁੱਤ, 71 ਦੀ ਲੜਾਈ ਵੇਲੇ ਗੋਲੀ ਵੱਜੀ ਸੀ। ਮੈਂ ਉਦੋਂ ਰੰਗਰੂਟ ਸੀ। ਗਰਮ ਖੂਨ, ਦੇਸ਼ ਲਈ ਮਰ ਮਿਟਣ ਨੂੰ ਤਿਆਰ, ਜਵਾਨੀ ਦਾ ਜੋਸ਼। ਬਾਘੇ ਦੇ ਬਾਰਡਰ 'ਤੇ ਬੜਾ ਲਹੂ ਡੁੱਲ੍ਹਿਆ ਸੀ। 2 ਦਿਨ ਜ਼ਖਮੀ ਹਾਲਤ ਵਿੱਚ ਵੀ ਲੜਦਾ ਰਿਹਾ। ਕੁਝ ਪਲ ਚੁੱਪ ਰਹਿ ਕੇ ਉਹ ਫਿਰ ਬੋਲਣ ਲੱਗ ਪਿਆ। ਹਸਪਤਾਲ ਪਹੁੰਚਿਆ, ਪਹਿਲਾਂ ਕਹਿੰਦੇ ਲੱਤ ਕੱਟ ਦੇਵਾਂਗੇ, ਫਿਰ ਬਚਾਅ ਹੋ ਗਿਆ।
ਵੈਸੇ ਪੁੱਤ, ਮੈਨੂੰ ਬਹੁਤੀ ਤਕਲੀਫ਼ ਨਹੀਂ ਹੁੰਦੀ। ਕਦੇ-ਕਦੇ ਆਹ ਬਹੁਤ ਜ਼ਿਆਦਾ ਠੰਢ ਹੋ ਜੇ ਤਾਂ ਦੁਖਣ ਲੱਗ ਪੈਂਦੀ ਆ। ਕੋਈ ਕੰਪਨਸੇਸ਼ਨ? ਮੈਂ ਮੁਆਵਜ਼ੇ ਬਾਰੇ ਪੁੱਛਿਆ। ਹਾਂ ਪੁੱਤ, ਮੈਨੂੰ ਵੀਰ ਚੱਕਰ ਦਿੱਤਾ ਤੇ ਫਿਰ ਸੂਬੇਦਾਰ ਬਣਾ ਦਿੱਤਾ। ਆਖਦੇ ਹੀ ਉਹਦੇ ਚਿਹਰੇ 'ਤੇ ਚੁੱਪ ਜਿਹੀ ਫੈਲ ਗਈ। ਦੁਬਾਰਾ ਉਹਨੇ ਦੱਸਣਾ ਸ਼ੁਰੂ ਕੀਤਾ, ਪਰ ਕੁਝ ਵੀ ਕਰਦੇ, ਭਾਵੇਂ ਕਪਤਾਨ ਬਣਾ ਦਿੰਦੇ, ਰਹਿਣਾ ਤਾਂ ਗੁਲਾਮ ਦਾ ਗੁਲਾਮ ਹੀ ਸੀ। ਪਰ ਤੁਸੀਂ ਬਾਗੀ ਕਿਉਂ ਹੋ ਗਏ? ਉਹ ਤੁਹਾਨੂੰ ਮਾਰਨਾ ਕਿਉਂ ਚਾਹੁੰਦੇ ਸੀ? ਮਾਰਤਾ ਸੀ ਤੁਸੀਂ ਕਿਸੇ ਨੂੰ? ਜੋਤੀ ਕਾਹਲੀ ਵਿੱਚ ਸਵਾਲ ਪੁੱਛੀ ਗਈ। ਨਾ ਧੀਏ ਨਾ, ਮੈਂ ਤਾਂ ਫੌਜੀ ਆਂ ਤੇ ਫੌਜੀ ਦਾ ਧਰਮ ਕਰਮ ਆਪਣੀ ਧਰਤੀ ਦੀ ਰੱਖਿਆ ਕਰਨਾ ਹੁੰਦਾ। ਪਰ ਬੰਦਾ ਉਦੋਂ ਕੀ ਕਰੇ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ। ਫੌਜੀ ਦੀਆਂ ਤਿਉੜੀਆਂ ਹੋਰ ਡੂੰਘੀਆਂ ਹੋ ਗਈਆਂ ਜਾਪੀਆਂ। ਪੁੱਤ, 84 ਦੇ ਦੰਗਿਆਂ ਵਿੱਚ ਪੁਲਿਸ ਦੀ ਮਦਦ ਲਈ ਪਲਟੂਨਾਂ ਪੰਜਾਬ ਭੇਜੀਆਂ ਗਈਆਂ ਸੀ। ਮੈਂ ਵੀ ਸੀ ਉਹਨਾਂ ਵਿੱਚ। ਮੇਰੀ ਜ਼ਮੀਰ ਨਹੀਂ ਸੀ ਮੰਨੀ। ਮੈਥੋਂ ਆਪਣਿਆਂ ਦਾ ਬੁੱਚੜਖਾਨਾ ਨਹੀਂ ਸੀ ਕੀਤਾ ਗਿਆ। ਸਾਹਿਬ ਨੂੰ ਮੈਂ ਕੋਰਾ ਜਵਾਬ ਦੇ ਦਿੱਤਾ ਸੀ, ਲੋਹੇ 'ਤੇ ਖਿੱਚੀ ਲੀਕ ਵਰਗਾ। ਹੁਕਮ ਅਦੂਲੀ ਪਿੱਛੋਂ ਜੋ ਵੀ ਹੋਇਆ, ਉਹ ਵੀ ਇੱਕ ਲੰਮੀ ਕਹਾਣੀ ਆ। ਬਜ਼ੁਰਗ ਨੇ ਇੱਕ ਹਉਕਾ ਲੈਂਦਿਆਂ ਗੱਲ ਵਿੱਚੇ ਮੁਕਾਉਣੀ ਚਾਹੀ। ਫਿਰ ਕੀ ਹੋਇਆ ਅੰਕਲ? ਬਜ਼ੁਰਗ ਦੀਆਂ ਗੱਲਾਂ ਮੈਨੂੰ ਦਿਲਚਸਪ ਲੱਗ ਰਹੀਆਂ ਸਨ। ਅੱਗੇ ਗੱਲ ਤੋਰਨ ਲਈ ਮੈਂ ਪੁੱਛਿਆ। ਚੱਲ ਛੱਡ ਪੁੱਤ, ਕੀ ਲੈਣਾ ਉਹਨਾਂ ਗੱਲਾਂ ਤੋਂ? ਇੱਥੇ ਕਿੱਥੇ ਟਾਈਮ ਆ ਕਿਸੇ ਕੋਲ ਪੁਰਾਣਾ ਇਤਿਹਾਸ ਸੁਣਨ ਦਾ। ਮੈਨੂੰ ਮਹਿਸੂਸ ਹੋਇਆ ਕਿ ਜਿਵੇਂ ਬਜ਼ੁਰਗ ਗੱਲਾਂ ਕਰਨੀਆਂ ਚਾਹੁੰਦਾ ਸੀ। ਅੰਕਲ, ਦੱਸੋ ਤਾਂ ਸਹੀ ਕੀ ਹੋਇਆ? ਬਥੇਰਾ ਟਾਈਮ ਅੱਜ ਸਾਡੇ ਕੋਲ। ਸੋਫੇ 'ਤੇ ਠੀਕ ਹੋ ਕੇ ਬੈਠਦਿਆਂ ਮੈਂ ਉਸ ਨੂੰ ਗੱਲ ਤੋਰਨ ਲਈ ਕਿਹਾ। ਹੋਣਾ ਕੀ ਸੀ ਪੁੱਤ, ਉਸ ਤੋਂ ਬਾਅਦ ਮੇਰੀ ਡਿਊਟੀ ਬਾਰਡਰ 'ਤੇ ਲਾ ਦਿੱਤੀ। ਪਰ ਸਾਹਿਬ ਅੰਦਰੋਂ ਅੰਦਰ ਖਾਰ ਖਾਣ ਲੱਗ ਪਏ ਸੀ। ਉੱਥੇ ਹੀ ਮੇਰਾ ਹਮਖਿਆਲੀ ਇੱਕ ਪਾਕਿਸਤਾਨੀ ਸਿਪਾਹੀ ਰਸੀਦ ਬੇਲੀ ਬਣ ਗਿਆ। ਬਜ਼ੁਰਗ ਨੇ ਲੰਮਾ ਸਾਹ ਲਿਆ। ਬੇਜ਼ੁਬਾਨ, ਬੇਕਸੂਰ ਧਰਤੀ ਮਾਂ ਦੀ ਹਿੱਕ ਵਿੱਚ ਲੋਹੇ ਦੇ ਪੋਲ, ਉਸਰੀ ਬੁਰਜੀਆਂ ਕੰਡਿਆਂ ਦੀਆਂ ਤਾਰਾਂ, ਸਰਹੱਦਾਂ ਇਸ ਮਾਂ ਦੀ ਦੇਹ ਨੂੰ ਹਿੰਦ ਤੇ ਪਾਕਿਸਤਾਨ ਦੋ ਟੋਟਿਆਂ ਵਿੱਚ ਵੰਡਦੀਆਂ ਸਨ। ਇੱਕ ਦਿਨ ਸਰਹੱਦੋਂ ਪਾਰ ਗੱਲਾਂ ਕਰਦਿਆਂ ਰਸੀਦ ਆਖਣ ਲੱਗਾ, ਸਰਦਾਰ ਕਿਸ਼ਨ ਸਿੰਘ, ਇਹ ਹੁਕਮਰਾਨ, ਸਿਆਸਤਦਾਨ, ਫਿਰਕਾ ਪ੍ਰਸਤੀ ਆਪਾਂ ਨੂੰ ਤਾਂ ਜਾਨਵਰ ਹੀ ਸਮਝਦੇ ਨੇ। ਸ਼ਿਕਾਰ ਕਰਨ ਲਈ ਉਹ ਸਾਨੂੰ ਸ਼ਿਕਾਰੀ ਕੁੱਤੇ ਵਾਂਗ ਵਰਤਦੇ ਨੇ। ਦਿਲ ਕਰਿਆ ਤਾਂ ਸਾਨੂੰ ਆਪਸ ਵਿੱਚ ਲੜਾ ਦਿੰਦੇ ਨੇ। ਜਾਂ ਇਹ ਕੰਡਿਆਂ ਦੀਆਂ ਤਾਰਾਂ ਮੋਰਚੇ ਘੂਰਨਿਆਂ ਵਿੱਚ ਸਾਨੂੰ ਭੇਡਾਂ ਬੱਕਰੀਆਂ ਵਾਂਗ ਡੱਕੀ ਛੱਡਦੇ ਨੇ। ਹਿੰਦੂ, ਮੁਸਲਮ, ਸਿੱਖ, ਈਸਾਈ ਨੂੰ ਇਹਨਾਂ ਕਾਨੂੰਨਾਂ ਦੇ ਰਾਖੇ ਧਰਮ ਦੇ ਠੇਕੇਦਾਰਾਂ ਨੇ ਕਦੇ ਇਕੱਠੇ ਨਹੀਂ ਹੋਣ ਦੇਣਾ। ਅਜਿਹੀਆਂ ਗੱਲਾਂ ਕਰਦਾ ਰਸੀਦ ਮੇਰੇ ਤੋਂ ਵੀ ਵੱਧ ਉਦਾਸ ਹੋ ਜਾਇਆ ਕਰਦਾ ਸੀ। ਠੀਕ ਹੀ ਤਾਂ ਕਹਿੰਦਾ ਸੀ ਰਸੀਦ। ਕਿਸ਼ਨ ਸਿੰਘ ਰਸੀਦ ਦੀਆਂ ਗੱਲਾਂ ਕਰਦਾ ਕਰਦਾ ਡੂੰਘੀ ਉਦਾਸੀ ਵਿੱਚ ਖੁੱਭ ਗਿਆ ਸੀ। ਬਾਬਾ ਜੀ, ਤੁਸੀਂ ਸਿੱਖ, ਹਿੰਦੂ ਜਾਂ ਮੁਸਲਮਾਨ ਹੋ? ਮੇਰੇ ਬੇਟੇ ਨੇ ਕਿਸ਼ਨ ਸਿੰਘ ਦੀ ਉਦਾਸੀ ਨੂੰ ਤੋੜਦਿਆਂ ਪੁੱਛਿਆ। ਮਾਨਸ ਕੀ ਜਾਤ ਸਭੇ ਏਕ ਹੀ ਪਹਿਚਾਨੀਬੋ। ਇੱਕ ਸੱਚਾ ਨਿਰੋਲ ਮਾਰਗ ਹੈ, ਜੇ ਕੋਈ ਸਮਝੇ ਤਾਂ ਪੁੱਤਰ। ਪਰ ਅਫਸੋਸ, ਸਾਡੇ ਲੋਕ ਤਾਂ ਧਰਮ ਦੇ ਨਾਮ ਤੇ ਨਫ਼ਰਤ ਦੀਆਂ ਕੰਧਾਂ ਉੱਚੀਆਂ ਕਰਨ ਵਿੱਚ ਜੁਟੇ ਹੋਏ ਨੇ। ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੀ ਧੁੰਦਲੀ ਤਸਵੀਰ ਦੀ ਸੋਚ ਇੱਕ ਦਰਦ ਉਹਦੇ ਬੁੱਲ੍ਹਾਂ 'ਚੋਂ ਵਹਿ ਤੁਰਿਆ ਤੇ ਉਹ ਬੋਲਦਾ ਗਿਆ, ਬੇਟਾ, ਮੈਂ ਤਾਂ ਇਨਸਾਨ ਦੀ ਜਾਤ ਨੂੰ ਮੰਨਦਾ, ਹਮੇਸ਼ਾ ਇਨਸਾਨ ਬਣਨ ਦੀ ਕੋਸ਼ਿਸ਼ ਕਰਦਾ। ਕਾਸ਼ ਹਰ ਕੋਈ ਦੂਸਰੇ ਦਾ ਆਦਰ ਕਰੇ, ਸ਼ਾਂਤੀ ਨਾਲ ਜੀਵੇ ਤੇ ਦੂਜਿਆਂ ਨੂੰ ਜਿਉਣ ਦੇਵੇ। ਫਿਰ ਕੋਈ ਰਸੀਦ ਨਾ ਮਰੇ ਤੇ ਨਾ ਕੋਈ ਕਿਸ਼ਨ ਸਿੰਘ ਭਗੌੜਾ ਹੋਵੇ। ਭਾਵੁਕ ਹੋਇਆ ਉਹ ਜੇਬ ਵਿੱਚ ਹੱਥ ਪਾ ਕੇ ਕੁਝ ਕੱਢਣ ਲੱਗ ਪਿਆ। ਕੁਝ ਪੇਪਰ ਤੇ ਕਾਰਡ ਹੇਠਾਂ ਡਿੱਗ ਪਏ। ਡਿੱਗੇ ਹੋਏ ਪੇਪਰ ਚੁੱਕ ਕੇ ਫੜਾਉਂਦਿਆਂ ਮੇਰੀ ਨਿਗਾਹ ਅੰਗਦਾਨੀ ਕਾਰਡ 'ਤੇ ਪੈ ਗਈ। ਮੈਂ ਉਸ ਪਨਾਹਗੈਰ ਫੌਜੀ ਡੋਨਰ ਵੱਲੋਂ ਗੌਰ ਨਾਲ ਤੱਕਦਿਆਂ ਕਾਰਡ ਫੜਾ ਦਿੱਤਾ। ਜੁਆਨਾ, ਜੇ ਮਰਨ ਪਿੱਛੋਂ ਤੁਹਾਡੇ ਸਰੀਰ ਦਾ ਕੋਈ ਅੰਗ ਕਿਸੇ ਦੇ ਕੰਮ ਆ ਜਾਵੇ, ਮੈਂ ਨਾਲ ਹੀ ਇਹ ਕਾਰਡ ਵੀ ਭਰ ਦਿੱਤਾ ਉਹਦੇ ਲਈ। ਥੋੜ੍ਹਾ ਗੰਭੀਰ ਹੁੰਦਿਆਂ ਉਹਨੇ ਫਿਰ ਗੱਲ ਤੋਰੀ, ਪੁੱਤਰਾ, ਕਈ ਤਾਂ ਅਜਿਹੇ ਹੁੰਦੇ ਨੇ ਜਿਹੜੇ ਜਿਉਂਦੇ ਜੀ ਦੂਜਿਆਂ ਲਈ ਕੁਰਬਾਨ ਹੋ ਜਾਂਦੇ ਨੇ। ਤੇ ਉਸ ਨੇ ਹੱਥ ਵਿੱਚ ਫੜੀ ਇੱਕ ਤਸਵੀਰ ਮੇਰੇ ਅੱਗੇ ਰੱਖ ਦਿੱਤੀ। ਪਤਲੀਆਂ ਮੁੱਛਾਂ, ਮੋਟੇ ਭਰਵੱਟਿਆਂ ਵਾਲੇ ਫੌਜੀ ਜਵਾਨ ਦੀ ਫੋਟੋ ਦੇਖਦਿਆਂ ਹੀ ਮੈਂ ਸਮਝ ਗਿਆ ਸੀ ਕਿ ਇਹ ਤਸਵੀਰ ਜ਼ਰੂਰ ਰਸੀਦ ਦੀ ਹੀ ਹੋਵੇਗੀ। ਜੁਆਨਾ, ਜਦੋਂ ਬੇਕਸੂਰਾਂ ਦਾ ਖੂਨ ਡੁੱਲ੍ਹਦਾ ਹੈ, ਜਦੋਂ ਧੀਆਂ ਭੈਣਾਂ ਦੀ ਪੱਤ ਲੁੱਟੀ ਜਾਂਦੀ ਹੈ, ਤਾਂ ਫਿਰ ਧਰਤੀ ਦੀ ਹਿੱਕ ਪਾਟਦੀ ਆ, ਅਸਮਾਨ ਕੰਬ ਜਾਂਦਾ ਹੈ। ਮਾਵਾਂ ਦੇ ਵੈਣ ਸੁਣ ਕੇ ਫਿਰ ਬਾਗੀ ਪੈਦਾ ਹੁੰਦੇ ਨੇ। ਇੰਝ ਹੀ ਹੋਈ ਸੀ ਉਦੋਂ ਵੀ, ਜਦੋਂ ਘੁੱਗ ਵਸਦੇ ਪੰਜਾਬ ਵਿੱਚ ਖੂਨ ਡੁੱਲ੍ਹਿਆ ਸੀ ਬੇਕਸੂਰਾਂ ਦਾ। ਦੁੱਖਾਂ ਸੁੱਖਾਂ ਦੀ ਸਾਂਝੀਵਾਲ ਆਪਣੇ ਬੇਗਾਨੇ ਦਾ ਫਰਕ ਭੁੱਲ ਗਏ ਸਨ। ਮਨੁੱਖਤਾ ਦਾ ਖੂਨ ਹੋਇਆ ਸੀ ਤੇ ਮੇਰੇ ਵਰਗੇ ਕਈ ਬਾਗੀ ਹੋ ਗਏ ਸਨ।
ਵਿਰਾਗ ਤੇ ਜੋਸ਼ ਵਿੱਚ ਫੌਜੀ ਦੀ ਆਵਾਜ਼ ਕਮਰੇ ਵਿੱਚ ਗੂੰਜ ਰਹੀ ਸੀ। ਜਿਉਂਦਾ ਰਹੇ ਮੇਰੀ ਜਾਨ ਬਚਾਉਣ ਵਾਲਾ ਬਾਲ ਮੁਕੰਦ ਲਾਂਗਰੀ। ਉਹਨੇ ਅਫ਼ਸਰਾਂ ਨੂੰ ਗੱਲਾਂ ਕਰਦਿਆਂ ਸੁਣ ਲਿਆ ਸੀ ਤੇ ਮੈਨੂੰ ਆਉਣ ਵਾਲੀ ਆਫ਼ਤ ਤੋਂ ਬਚਾ ਲਿਆ ਸੀ। ਰਸੀਦ ਨੇ ਮੈਨੂੰ ਰਾਤ ਦੀ ਆੜ ਵਿੱਚ ਬਾਰਡਰ ਲੰਘਾ ਦਿੱਤਾ ਤੇ ਮੇਰੀ ਮੌਤ ਵੀ ਆਪਣੀ ਛਾਤੀ ਨਾਲ ਲਾ ਗਿਆ। ਕਿਸ਼ਨ ਸਿੰਘ ਦੀਆਂ ਅੱਖਾਂ 'ਚੋਂ ਤਿਪ-ਤਿਪ ਹੰਝੂ ਵਹਿ ਗਏ। ਮੈਂ ਵੀ ਸੋਚ ਰਿਹਾ ਸੀ ਕਿ ਜਿਸ ਦੇਸ਼ ਲਈ ਇਹਨੇ ਗੋਲੀਆਂ ਖਾਧੀਆਂ, ਉਸੇ ਦੇਸ਼ ਨੇ ਕਿਸ਼ਨ ਸਿੰਘ ਨੂੰ ਦੇਸ਼ ਧਰੋਹ ਦਾ ਫਤਵਾ ਵੀ ਦੇ ਦਿੱਤਾ। ਫੋਟੋ ਵਾਪਸ ਫੜਾਉਂਦਿਆਂ ਮੈਂ ਉਸ ਨੂੰ ਰਿਹਾਇਸ਼ ਬਾਰੇ ਪੁੱਛ ਲਿਆ, "ਇੱਥੇ ਕਿੱਥੇ ਰਹਿੰਦੇ ਹੋ ਤੁਸੀਂ?" "ਮੈਂ ਇੱਕ ਜਨੂੰਨੀ ਨਾਲ ਅਪਾਰਟਮੈਂਟ ਸ਼ੇਅਰ ਕਰਦਾਂ।" ਬੜਾ ਸੰਘਰਸ਼ਵਾਦੀ ਸਮਝਦਾ ਉਹ ਆਪਣੇ ਆਪ ਨੂੰ। ਗੱਲ ਕਰਦਿਆਂ ਬਜ਼ੁਰਗ ਦੀ ਮੱਥੇ ਦੀ ਤਿਉੜੀ ਉੱਭਰ ਆਈ ਸੀ। "ਬਾਬਾ ਜੀ, ਉਹ ਕੀ ਹੁੰਦੇ ਆ?" ਮੇਰੀ ਬੇਟੀ ਨੇ ਹੈਰਾਨ ਹੁੰਦਿਆਂ ਪੁੱਛਿਆ। "ਪੁੱਤ, ਤੂੰ ਹਜੇ ਨਿਆਣਾ ਐ, ਇਹਨਾਂ ਅੱਖਰਾਂ ਦੇ ਮਤਲਬ ਨਹੀਂ ਸਮਝੇਂਗਾ। ਪਰ ਪੁੱਤ, ਜ਼ਿੰਦਗੀ ਇੱਕ ਸੰਘਰਸ਼ ਹੈ। ਹਰ ਖੁਦਗਰਜ਼ ਬੰਦਾ ਆਪਦੀ ਬਿਹਤਰੀ ਲਈ ਹੱਥ ਪੈਰ ਮਾਰਦਾ। ਸੱਚੇ ਸੰਘਰਸ਼ਵਾਦੀ ਆਪਦੇ ਸਵਾਰਥ ਤੇ ਖੁਦਗਰਜ਼ੀਆਂ ਦੀ ਪਰਵਾਹ ਨਹੀਂ ਕਰਦੇ। ਲੋੜ ਪੈਣ 'ਤੇ ਉਹ ਲੋਕਾਂ ਦੇ ਹਕੂਕ ਤੇ ਸੱਚ ਲਈ ਆਪਾ ਵੀ ਵਾਰ ਦਿੰਦੇ ਨੇ ਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਚਾਨਣ ਮੀਨਾਰਾ ਬਣ ਜਾਂਦੇ ਨੇ, ਕੌਮਾਂ ਦੇ ਚਮਕਦੇ ਹੀਰੇ।" ਫੌਜੀ ਧੁਰ ਅੰਦਰੋਂ ਬੋਲਦਾ ਗਿਆ। "ਪਰ ਜਿਸ ਜਨੂੰਨੀ ਨਾਲ ਮੈਂ ਰਹਿਨਾਂ, ਉਹ ਤਾਂ ਖੁਦਗਰਜ਼, ਮਤਲਬ ਪ੍ਰਸਤ, ਬਹੁਰੂਪੀਆ, ਬੜੇ ਦੂਰ ਨੇ ਉਹਦੇ ਡੇਰੇ ਤਾਂ। ਬੜੇ ਵਰ੍ਹੇ ਪਹਿਲਾਂ ਇਹਨੇ ਪਿੰਡ ਦੀ ਇੱਕ ਭੈਣ ਨੂੰ ਹੱਥ ਪਾ ਲਿਆ ਸੀ। ਪਿੰਡ ਵਾਲਿਆਂ ਨੇ ਮੂੰਹ ਕਾਲਾ ਕਰਕੇ ਪਿੰਡੋਂ ਕੱਢ ਦਿੱਤਾ। ਪਿੰਡੋਂ ਭੱਜਿਆ ਇਹ ਨਕਲੀ ਨਚਾਰਾਂ ਨਾਲ ਜਾ ਰਲਿਆ। ਮੂੰਹ ਸਿਰ ਮਨਾ ਕੇ ਬੁੜ੍ਹੀ ਬਣ ਕੇ ਉਹਨਾਂ ਨਾਲ ਲੱਕ ਹਿਲਾਉਂਦਾ ਫਿਰਦਾ ਤੇ ਹੁਣ ਰੌਲੇ-ਗੌਲੇ ਵਿੱਚ ਕਿਸੇ ਏਜੰਟ ਨਾਲ ਅੱਟੀ-ਸੱਟੀ ਲਾ ਕੇ ਇੱਧਰ ਆ ਗਿਆ। ਪੱਕੇ ਹੋਣ ਗਰੀਨ ਕਾਰਡ ਲੈਣ ਲਈ ਸਰਕਸ ਦੇ ਬਾਂਦਰਾਂ ਵਾਂਗ ਲੱਗਿਆ ਪੁੱਠੀਆਂ ਸਿੱਧੀਆਂ ਸੋਚਣ। ਪੁੱਤ, ਸਾਡੇ ਇੱਧਰ ਬਾਹਰ ਰਹਿੰਦੇ ਚਿਰਾਂ ਤੋਂ ਆਏ ਲੋਕ ਧਰਮ ਦੇ ਮਾਮਲਿਆਂ ਵਿੱਚ ਬੜੀ ਛੇਤੀ ਮਗਰ ਲੱਗ ਜਾਂਦੇ ਨੇ। ਉਹਨਾਂ ਵਰਗੇ ਪਰਮਾਤਮਾ ਬਣ ਲੋਕਾਂ ਨੂੰ ਦੋਵੇਂ ਹੱਥੀਂ ਲੁੱਟਦੇ ਨੇ। ਜਿਸ ਬੰਦੇ ਨੇ ਪਿੰਡ ਦੀ ਧੀ ਭੈਣ ਨੂੰ ਨਹੀਂ ਬਖਸ਼ਿਆ, ਉਹ ਲੋਕਾਂ ਦਾ ਭਲਾ ਕੀ ਕਰੂਗਾ?" ਬਜ਼ੁਰਗ ਫੌਜੀ ਇੱਕ ਪਲ ਲਈ ਚੁੱਪ ਹੋ ਗਿਆ। ਕੁਝ ਸੋਚਣ ਲੱਗ ਪਿਆ। "ਸੱਟਾਂ ਖਾ ਕੇ ਬੰਦੇ ਦਾ ਮਨ ਵੀ ਤਾਂ ਬਦਲ ਸਕਦਾ। You never know, uncle," ਮੈਂ ਫੌਜੀ ਨੂੰ ਮੋੜ ਦਿੰਦਾ ਕਿਹਾ। "ਭਗਵੇਂ ਪਾ ਕੇ ਕਾਮ ਦਾ ਅੰਨ੍ਹਾ ਖੱਸੀ ਤਾਂ ਨਹੀਂ ਹੋ ਜਾਂਦਾ ਸ਼ੇਰਾ।"
ਆਹ ਸਭ ਦਿਖਾਵਾ ਜਵਾਨਾ। ਕੁਝ ਲੋਕਾਂ ਦਾ ਕੰਮ ਹੀ ਆਪਣਾ ਫਾਇਦਾ ਉਠਾਉਣਾ ਤੇ ਲੋਕਾਂ ਦੇ ਵਿਸ਼ਵਾਸ ਦਾ ਬਲਾਤਕਾਰ ਕਰਨਾ ਹੁੰਦਾ। ਇਹਨਾਂ ਲੋਕਾਂ 'ਤੇ ਕੋਈ ਸ਼ੱਕ ਵੀ ਨਹੀਂ ਕਰਦਾ। ਇਹ ਤਾਂ ਧਰਮ ਦੀ ਬੁਰਕੀ ਪਾ ਕੇ ਧੀਆਂ ਭੈਣਾਂ ਨੂੰ ਗੰਦੀ ਨਜ਼ਰ ਨਾਲ ਦੇਖਦੇ ਨੇ। ਇਨਸਾਨੀਅਤ ਦੇ ਕਾਤਲ ਨੇ ਇਹ ਗੱਦਾਰ ਲੋਕ, ਬਗਲੇ ਭਗਤ ਆਖਦੇ ਆ। ਕਿਸ਼ਨ ਸਿੰਘ ਦੀਆਂ ਅੱਖਾਂ ਦਾ ਰੰਗ ਲਾਲ ਸੂਹਾ ਹੋ ਗਿਆ। ਜੇ ਉਹ ਚੰਗਾ ਨਹੀਂ ਲੱਗਦਾ ਤਾਂ ਤੁਸੀਂ ਉਹਦੇ ਨਾਲ ਰਿਹਾ ਹੀ ਨਾ ਕਰੋ, ਕਿਧਰੇ ਹੋਰ ਮੂਵ ਹੋ ਜਾਓ। ਮੈਂ ਸੌਖਾ ਰਾਹ ਦੱਸਿਆ। ਮੇਰੀ ਗੱਲ ਸੁਣ ਕੇ ਬਜ਼ੁਰਗ ਦੇ ਚਿਹਰੇ 'ਤੇ ਬਹੁਤ ਹੀ ਦ੍ਰਿੜਤਾ ਜਿਹੀ ਉੱਭਰ ਆਈ। ਸਾਹਬ ਤੇਰਾ ਭਲਾ ਕਰੇ ਜਵਾਨਾ, ਬੁਰਾਈ ਤੋਂ ਕੰਨੀ ਕਤਰਾਉਣਾ ਤਾਂ ਕੋਈ ਹੱਲ ਨਹੀਂ, ਸਗੋਂ ਉਹਨੂੰ ਰੋਕਣਾ ਹੀ ਸਭ ਦੇ ਭਲੇ ਦੀ ਗੱਲ ਹੁੰਦੀ ਆ। ਮੇਰੇ ਖਿਆਲ ਵਿੱਚ ਸਭ ਕੁਝ ਜਾਣਦੇ ਹੋਏ ਚੁੱਪ ਰਹਿਣਾ ਹਰ ਧਰਮ ਨਾਲ ਵੈਰ ਕਮਾਉਣਾ ਹੈ। ਮੈਂ ਬਹੁਤ ਨੇੜਿਓਂ ਦੇਖਿਆ ਇਹਨਾਂ ਲੋਕਾਂ ਨੂੰ। ਦੋਨੇ ਇਹ ਧਾਰਮਿਕ ਸਥਾਨਾਂ ਦੇ ਪੁਜਾਰੀ। ਰਾਤਾਂ ਨੂੰ ਇਹ ਮੱਸੇ ਰੰਗੜ ਨੂੰ ਵੀ ਮਾਤ ਪਾ ਜਾਂਦੇ ਨੇ। ਗੰਦ ਨੂੰ ਸਾਫ਼ ਕਰਨਾ, ਝੂਠ ਤੋਂ ਪਰਦਾ ਚੁੱਕਣਾ ਕੋਈ ਗੁਨਾਹ ਨਹੀਂ ਮੇਰੀ ਨਿਗਾਹ ਵਿੱਚ। ਮੈਂ ਹਰ ਧਰਮ ਦੇ ਇਨਸਾਨ ਦੀ ਇੱਜ਼ਤ ਕਰਦਾ। ਕਾਸ਼ ਮੈਂ ਇਹ ਸਭ ਕੁਝ ਆਪਣੇ ਬੱਚਿਆਂ ਨੂੰ ਵੀ ਸਿਖਾ ਸਕਦਾ। ਇਹ ਕਹਿੰਦਿਆਂ ਫੌਜੀ ਦੇ ਚਿਹਰੇ ਦੀ ਉਦਾਸੀ ਹੋਰ ਵੱਧ ਗਈ, ਜਿਵੇਂ ਉਹ ਆਪਣੇ ਅਤੀਤ ਵਿੱਚ ਪਹੁੰਚ ਗਿਆ ਹੋਵੇ। ਕਿੰਨੀ ਦੇਰ ਉਹ ਇਉਂ ਹੀ ਬੈਠਾ ਰਿਹਾ। ਕਿੰਨੇ ਬੱਚੇ ਨੇ ਤੁਹਾਡੇ ਅੰਕਲ? ਆਪਣੇ ਧਿਆਨ ਵਿੱਚ ਕਿਚਨ 'ਚੋਂ ਮੁੜਦੀ ਜੋਤੀ ਦੀ ਆਵਾਜ਼ ਨੇ ਉਹਨੂੰ ਜਿਵੇਂ ਨੀਂਦ 'ਚੋਂ ਜਗਾ ਦਿੱਤਾ ਹੋਵੇ। ਉਹ ਭਮੱਤਰ ਕੇ ਜੋਤੀ ਵੱਲ ਦੇਖ ਕੇ ਬੋਲਿਆ, ਦੋ ਜਵਾਕ ਨੇ ਪੁੱਤ ਮੇਰੇ, ਤੇਰੇ ਵਰਗੀ ਧੀ ਤੇ ਮੇਰਾ ਪੁੱਤ ਨਿਹਾਲਾ। ਹੁਣ ਤਾਂ ਉਹਨਾਂ ਨੂੰ ਛੱਡਿਆਂ ਵੀ 12 ਸਾਲ ਹੋ ਗਏ। 12 ਵਰ੍ਹੇ ਥੋੜ੍ਹੇ ਨਹੀਂ ਹੁੰਦੇ। ਵਰ੍ਹਿਆਂ ਦੇ ਵਿਛੜੇ ਦੁੱਖ ਦਾ ਸੇਕ ਉਹਦੇ ਚਿਹਰੇ 'ਤੇ ਉੱਭਰ ਆਇਆ ਸੀ। ਉਹਦੀਆਂ ਸਿੱਲ੍ਹੀਆਂ ਅੱਖਾਂ ਵਿੱਚ ਨਜ਼ਰਬੰਦ ਅੱਖਾਂ ਪਿਤਾ ਪਿਆਰ ਵਿੱਚ ਕਿਸੇ ਮਜ਼ਾਰ 'ਤੇ ਦੀਵੇ ਵਾਂਗ ਮੱਧਮ ਜਿਹੀਆਂ ਚਮਕ ਰਹੀਆਂ ਸਨ। ਹੁਣ ਉਹ ਸਿਆਸਤਦਾਨਾਂ ਦੀਆਂ ਖਿੱਚੀਆਂ ਲਕੀਰਾਂ ਦੇ ਰਾਖੇ ਕਰਨ ਵਾਲਾ ਫੌਜੀ ਜਾਂ ਡਾਲਰ ਡਾਲਰ ਦੀ ਆਈਸਕ੍ਰੀਮ ਵੇਚਣ ਵਾਲਾ ਨਹੀਂ, ਸਗੋਂ ਹਾਲਾਤ ਦਾ ਮੁਜਰਮ ਬਣਾਇਆ ਵਿਛੋੜੇ ਦੀ ਸੂਲੀ 'ਤੇ ਟੰਗਿਆ ਇੱਕ ਬਾਪ ਆਪਣੇ ਬੱਚਿਆਂ ਲਈ ਤੜਫ ਰਿਹਾ ਸੀ। ਅੱਖ ਦੀ ਨਮੀ ਸਾਫ਼ ਕਰਦਿਆਂ ਉਹਦੀ ਛਾਤੀ ਤੋਂ ਇੱਕ ਹੌਕਾ ਨਿਕਲਿਆ। ਵਿਧਵਾ ਮਾਂ ਨੇ ਪਾਲਿਆ ਸੀ ਮੈਨੂੰ, ਸੌ ਸੌ ਦੁੱਖ ਝੱਲ ਕੇ, ਜਿਹੜੀ ਹੁਣ ਵੀ ਉਡੀਕਦੀ ਆ ਬੈਠੀ ਕਿ ਉਹਦੀ ਅਰਥੀ ਨੂੰ ਮੈਂ ਹੀ ਮੋਢਾ ਦੇਵਾਂ। ਮਾਹੌਲ ਨੂੰ ਸੁਖਾਵਾਂ ਬਣਾਉਣ ਲਈ ਮੈਂ ਉਸ ਨੂੰ ਆਪਣੇ ਭਾਰਤ ਜਾਣ ਬਾਰੇ ਦੱਸਿਆ। ਅੰਕਲ, ਅਸੀਂ ਇੰਡੀਆ ਜਾਣਾ, ਕੋਈ ਸੁੱਖ ਸੁਨੇਹਾ ਦੇ ਦਿਓ, ਅਸੀਂ ਮਿਲ ਆਵਾਂਗੇ ਤੁਹਾਡੇ ਪਿੰਡ। ਮੇਰੀ ਗੱਲ ਸੁਣਦਿਆਂ ਉਹਦਾ ਚਿਹਰਾ ਖਿੜ ਗਿਆ। ਸੋਫੇ ਤੋਂ ਉੱਠਦਿਆਂ ਹੀ ਉਹਨੇ ਮੈਨੂੰ ਜੱਫੀ ਵਿੱਚ ਘੁੱਟ ਲਿਆ, ਜਿਵੇਂ ਆਪਣੇ ਵਿਛੜੇ ਪੁੱਤ ਨੂੰ ਮੇਰੇ ਵਿੱਚੋਂ ਲੱਭ ਰਿਹਾ ਹੋਵੇ।
ਆਹ ਲੈ ਪੁੱਤ ਥੋੜ੍ਹੇ ਜਿਹੇ ਪੈਸੇ, ਕੋਈ ਸੂਟ-ਸਾਟ, ਕੋਈ ਚੀਜ਼ ਆਪਣੀ ਆਂਟੀ ਨੂੰ ਲੈ ਕੇ ਦੇ ਦੇਵੀਂ। ਮੇਰੇ ਜਵਾਕਾਂ ਲਈ ਵੀ। ਜੇਬ ਵਿੱਚੋਂ ਪੁਰਾਣੇ ਜਿਹੇ ਬਟੂਏ 'ਚੋਂ ਕੁਝ ਪੈਸੇ ਕੱਢਦਿਆਂ ਉਸ ਨੇ ਜੋਤੀ ਵੱਲ ਵਧਾਏ। ਨਹੀਂ ਅੰਕਲ, ਫੇਰ ਦੇ ਦਿਓ। ਕੱਪੜੇ ਵਗੈਰਾ ਮੈਂ ਆਪੇ ਲੈ ਜੂੰਗੀ। ਜੋਤੀ ਦੇ ਸਿਰ 'ਤੇ ਪਿਆਰ ਦਿੰਦਿਆਂ ਉਹਦੀਆਂ ਅੱਖਾਂ ਛਲਕ ਪਈਆਂ। ਮੁੜ ਛੇਤੀ ਮਿਲਣ ਦਾ ਵਾਅਦਾ ਕਰਕੇ ਉਹ ਬਹੁਤ ਹੀ ਹੰਭਲਾ ਮਾਰ ਕੇ ਟਰੱਕ ਵਿੱਚ ਜਾ ਬੈਠਾ। ਕਈ ਦਿਨ, ਕਈ ਹਫ਼ਤੇ ਲੰਘ ਗਏ। ਜਦੋਂ ਵੀ ਉਹ ਆਉਂਦਾ, ਮਿਲੇ ਬਿਨਾਂ ਨਹੀਂ ਸੀ ਜਾਂਦਾ। ਘੰਟਿਆਂ ਬੱਧੀ ਮੇਰੇ ਨਾਲ ਆਪਣੇ ਅਤੀਤ ਦੀਆਂ ਗੱਲਾਂ ਕਰਦਾ, ਆਪਣੇ ਵਿਛੜੇ ਫੌਜੀ ਬਾਪ ਦੀਆਂ ਕਹਾਣੀਆਂ ਸੁਣਾਉਂਦਾ, ਮਾਂ ਨੂੰ ਯਾਦ ਕਰਦਾ, ਘਰ ਵਾਲੀ ਤੇ ਬੱਚਿਆਂ ਦੇ ਭਵਿੱਖ ਦੇ ਸੁਪਨੇ ਬੁਣਦਾ। ਕਈ ਵਾਰ ਰੋਣ ਵੀ ਲੱਗ ਪੈਂਦਾ। ਰਸੀਦ ਨੂੰ ਯਾਦ ਕਰਦਾ, ਧਰਮ ਦੇ ਠੇਕੇਦਾਰਾਂ ਨੂੰ ਜੀ ਭਰ ਕੇ ਗਾਲ੍ਹਾਂ ਕੱਢਦਾ। ਦੇਸ਼ ਦੇ ਆਗੂਆਂ ਦੀ ਗੱਲ ਕਰਦਿਆਂ ਉਹਦੀਆਂ ਅੱਖਾਂ ਵਿੱਚ ਤਾਂ ਖੂਨ ਹੀ ਉਤਰ ਆਉਂਦਾ ਸੀ। ਉਸ ਦੀਆਂ ਗੱਲਾਂ ਸੁਣਦਿਆਂ ਮੈਂ ਉਹਦੇ ਆਉਣ ਵਾਲੇ ਵਕਤ ਬਾਰੇ ਸੋਚਣ ਬੈਠ ਜਾਂਦਾ। ਇੱਥੇ ਪਰਾਈ ਧਰਤੀ 'ਤੇ ਸ਼ਰਨਾਰਥੀਆਂ ਦੀ ਕਤਾਰ ਵਿੱਚ ਖੜ੍ਹਾ ਕਿਸ਼ਨ ਸਿੰਘ ਮੈਨੂੰ ਬੇਵੱਸ ਜਿਹਾ ਲੱਗ ਰਿਹਾ ਸੀ, ਜਿਹਦਾ ਭਵਿੱਖ ਵੀ ਧੁੰਦਲਾ, ਪਿੱਛੇ ਮੁੜਨ ਦਾ ਵੀ ਕੋਈ ਰਾਹ ਨਹੀਂ ਸੀ ਦਿਸਦਾ। ਕਈ ਵਾਰ ਉਹ ਡਾਢਾ ਉਦਾਸ ਹੋ ਜਾਂਦਾ। ਪੁੱਤ, ਆਪਣੇ ਦੇਸ਼ ਹੁੰਦੇ, ਪੈਨਸ਼ਨ ਲੱਗੀ ਹੁੰਦੀ, ਥੋੜ੍ਹੀ ਬਹੁਤ ਜਾਇਦਾਦ ਸੀਗੀ, ਘਰ ਹੁੰਦੇ ਤਾਂ ਗੱਲ ਹੋਰ ਹੋਣੀ ਸੀ। ਹੁਣ ਬੁੱਢੇ ਵਾਰੇ ਪਰਦੇਸਾਂ ਦੇ ਧੱਕੇ, ਇਸੇ ਸੋਚ ਵਿੱਚ ਬੈਠਾ ਕਿ ਸ਼ਾਇਦ ਕਿਤੇ ਜਵਾਕਾਂ ਦਾ ਇੱਧਰਲਾ ਕੰਮ ਬਣ ਜੇ। ਇਸ ਆਸ ਵਿੱਚ ਹਾਲੇ ਗੁੱਡੀ ਦਾ ਵਿਆਹ ਨਹੀਂ ਕੀਤਾ। ਜਵਾਨ ਧੀ ਦਾ ਫਿਕਰ ਜਿਵੇਂ ਉਹਦੀਆਂ ਬੁੱਢੀਆਂ ਅੱਖਾਂ ਰਾਹੀਂ ਅੱਖਾਂ 'ਚੋਂ ਛਲਕਣ ਨੂੰ ਹਰ ਵੇਲੇ ਤਿਆਰ ਰਹਿੰਦਾ ਸੀ। ਥੋੜ੍ਹੇ ਚਿਰ ਵਿੱਚ ਹੀ ਉਹ ਮੈਨੂੰ ਆਪਣਾ ਸਕਾ ਸੰਬੰਧੀ ਜਿਹਾ ਲੱਗਣ ਲੱਗ ਪਿਆ। 2-4 ਦਿਨ ਨਾ ਆਉਂਦਾ ਤਾਂ ਅਸੀਂ ਬੇਸਬਰੀ ਨਾਲ ਉਹਦੀ ਉਡੀਕ ਕਰਨ ਲੱਗ ਪੈਂਦੇ। ਮੇਰੇ ਇੰਡੀਆ ਜਾਣ ਦਾ ਉਹਨੂੰ ਮੇਰੇ ਤੋਂ ਵੱਧ ਚਾਅ ਸੀ। ਆਪਣੇ ਘਰ ਦਾ ਐਡਰੈਸ ਦਿੰਦਿਆਂ ਉਸ ਲਈ ਸੁੱਖ ਸੁਨੇਹੇ ਆਪਣੇ ਘਰ ਵਾਲੀ ਈਦ ਕੌਰ ਨੂੰ ਦਿੱਤੇ। ਜਵਾਕਾਂ ਲਈ ਨਿੱਕ ਸੁੱਕ, ਮਾਂ ਲਈ ਚੀਜ਼ਾਂ ਫੜਾਉਂਦਿਆਂ ਉਹਨੂੰ ਇਉਂ ਮਹਿਸੂਸ ਹੋ ਰਿਹਾ ਸੀ ਜਿਵੇਂ ਉਹ ਆਪ ਹੀ ਉਹਨਾਂ ਨੂੰ ਮਿਲਣ ਜਾ ਰਿਹਾ ਹੋਵੇ। ਮੇਰੇ ਇੰਡੀਆ ਜਾਣ ਤੋਂ 2 ਦਿਨ ਪਹਿਲਾਂ ਮੈਂ ਐਵੇਂ ਸਵੇਰੇ-ਸਵੇਰੇ ਅਖ਼ਬਾਰ ਦੇ ਪੰਨੇ ਪਲਟ ਰਿਹਾ ਸੀ ਕਿ ਅਚਾਨਕ ਮੇਰੇ ਦਿਲ ਦੀ ਧੜਕਣ ਜਿਹੀ ਰੁਕ ਗਈ। ਕਾਹਲੀ ਨਾਲ ਮੈਂ ਜੋਤੀ ਨੂੰ ਆਵਾਜ਼ ਮਾਰੀ ਤੇ ਕਾਰ ਦੀਆਂ ਚਾਬੀਆਂ ਚੁੱਕਦਿਆਂ ਮੈਂ ਜੋਤੀ ਨੂੰ ਅਖ਼ਬਾਰ ਵਾਲੀ ਖ਼ਬਰ ਦੱਸੀ। ਕੁਝ ਕਾਲੇ ਯਹੂਦੀਆਂ ਨੇ ਕਿਸ਼ਨ ਸਿੰਘ ਨੂੰ ਕੁਝ ਡਾਲਰਾਂ ਦੀ ਖਾਤਰ ਗੋਲੀ ਮਾਰ ਦਿੱਤੀ ਸੀ। ਹਸਪਤਾਲ ਤੱਕ ਪਹੁੰਚਦਿਆਂ ਜੋਤੀ ਨੇ ਖ਼ਬਰੇ ਕਿੰਨੀਆਂ ਅਰਦਾਸਾਂ ਕੀਤੀਆਂ ਸੀ ਤੇ ਮੈਂ ਚੁੱਪਚਾਪ ਰੱਬ ਨੂੰ ਉਹਦੀ ਲੰਮੀ ਉਮਰ ਦੀਆਂ ਬੇਨਤੀਆਂ ਕਰਦਾ ਰਿਹਾ। ਅਸੀਂ ਹਸਪਤਾਲ ਪਹੁੰਚੇ ਤੇ ਬੈੱਡ 'ਤੇ ਪਿਆ ਕਿਸ਼ਨ ਸਿੰਘ ਸਾਨੂੰ ਦੇਖ ਕੇ ਹਲਕਾ ਜਿਹਾ ਮੁਸਕਰਾਇਆ।
ਅੰਕਲ, ਫਿਕਰ ਨਾ ਕਰੋ, ਤੁਸੀਂ ਨੰਬਰ 1 ਟਰਾਮਾ ਸੈਂਟਰ 'ਚ ਓ। ਮੈਂ ਹੌਸਲਾ ਦਿੰਦਿਆਂ ਕਿਹਾ। ਪੁੱਤ, ਕੋਈ ਅਜਿਹੀ ਗੋਲੀ ਨਹੀਂ ਬਣੀ ਜੋ ਸੂਬੇਦਾਰ ਕਿਸ਼ਨ ਸਿੰਘ ਨੂੰ ਮਾਰ ਸਕੇ। ਉਹਦੀ ਆਵਾਜ਼ ਵਿੱਚ ਬੜ੍ਹਕ ਸੀ। ਜਵਾਨਾ, ਮੈਨੂੰ ਆਪਣੇ ਯਾਰ ਲਈ ਜਿਊਣਾ ਪੈਣਾ। ਪੁੱਤਰਾ, ਮੇਰਾ ਇੱਕ ਕੰਮ ਕਰ ਦੇ। ਮੇਰੇ ਹੱਥਾਂ ਨੂੰ ਕਮਜ਼ੋਰ ਜਿਹੇ ਹੱਥਾਂ ਨਾਲ ਉਹਨੇ ਘੁੱਟਿਆ। ਹੁਕਮ ਕਰੋ ਅੰਕਲ, ਮੈਂ ਉਹਦੇ ਹੱਥਾਂ ਨੂੰ ਪਲੋਸ ਕੇ ਕਿਹਾ। ਮੈਂ $50 ਹਰ ਮਹੀਨੇ ਰਸੀਦ ਦੇ ਜਵਾਕਾਂ ਨੂੰ ਭੇਜਦਾਂ, ਤੂੰ ਭੇਜ ਦੇ, ਮੈਂ ਠੀਕ ਹੋ ਕੇ ਮੋੜ ਦੂੰਗਾ ਤੈਨੂੰ। ਮੇਰੇ ਬਟੂਏ 'ਚ ਉਹਦਾ ਐਡਰੈਸ ਆ। ਇਹ ਕਹਿੰਦਿਆਂ ਉਹਨੇ ਹੱਥ ਜੋੜ ਲਏ। ਪਿੰਡੋਂ ਆਉਂਦਿਆਂ ਸਾਰਿਆਂ ਦੀਆਂ ਫੋਟੋਆਂ ਖਿੱਚ ਕੇ ਲੈ ਕੇ ਆਵੀਂ। ਈਦ ਕੌਰ ਨੂੰ ਕਹੀਂ ਕਿ ਮੈਂ ਧਰਮ ਨਾਲ ਉਹਨੂੰ ਹਮੇਸ਼ਾ ਚੇਤੇ ਰੱਖਦਾਂ, ਭੁੱਲਿਆ ਨਹੀਂ ਮੈਂ ਉਹਨੂੰ। ਮਾਂ ਨੂੰ ਕਹੀਂ ਕਿ ਉਹਦੇ ਸਿਵੇ ਨੂੰ ਅੱਗ ਮੈਥੋਂ ਨਹੀਂ ਦੇਈ ਜਾਣੀ। ਕਹਿੰਦਿਆਂ ਕਿਸ਼ਨ ਦੀਆਂ ਅੱਖਾਂ ਪਰਲ-ਪਰਲ ਵਹਿ ਤੁਰੀਆਂ। ਜੋਤੀ ਨੇ ਉਹਦੀਆਂ ਅੱਖਾਂ ਸਾਫ਼ ਕਰਦਿਆਂ ਉਹਨੂੰ ਹੌਸਲਾ ਦਿੱਤਾ। ਅੰਕਲ, ਤੁਸੀਂ ਤਾਂ ਫੌਜੀ ਹੋ, ਐਵੇਂ ਇਹੋ ਜਿਹੀਆਂ ਗੱਲਾਂ ਕਰਨ ਲੱਗ ਪਏ। ਜੋਤੀ ਦੀ ਗੱਲ ਸੁਣ ਕੇ ਉਹਨੂੰ ਥੋੜ੍ਹਾ ਹੌਸਲਾ ਹੋਇਆ। ਧੀਏ, ਮੈਂ ਠੀਕ ਹੋ ਜਾਣਾ ਛੇਤੀ, ਤੁਹਾਡੇ ਮੁੜਨ ਤੱਕ ਮੈਂ ਘੋੜੇ ਵਰਗਾ ਹੋ ਜਾਣਾ। ਏਅਰਪੋਰਟ ਤੋਂ ਲੈਣ ਆਊਂ ਤੁਹਾਨੂੰ ਮੈਂ। ਹਸਪਤਾਲ ਤੋਂ ਮੁੜਨ ਲੱਗਿਆਂ ਉਹਨੂੰ ਹੌਸਲੇ ਨਾਲ ਗੱਲਾਂ ਕਰਦਿਆਂ ਦੇਖ ਮੈਂ ਬੇਫਿਕਰ ਹੋ ਗਿਆ ਸੀ। ਹਸਪਤਾਲ ਵਾਲਿਆਂ ਨੂੰ ਮੈਂ ਆਪਣਾ ਫੋਨ ਨੰਬਰ ਦਿੰਦਿਆਂ ਕਿਸੇ ਵੇਲੇ ਵੀ ਫੋਨ ਕਰਨ ਲਈ ਆਖ ਕੇ ਤੁਰ ਪਿਆ। ਬੀਤੀ ਰਾਤ ਤੱਕ ਕਿਸ਼ਨ ਸਿੰਘ ਦੀਆਂ ਗੱਲਾਂ ਮੇਰੇ ਕੰਨਾਂ ਵਿੱਚ ਗੂੰਜਦੀਆਂ ਰਹੀਆਂ। ਸਾਹਬ ਤੇਰਾ ਭਲਾ ਕਰੇ ਪੁੱਤ, ਝੂਠ ਤੋਂ ਪਰਦਾ ਚੁੱਕਣਾ ਕੋਈ ਗੁਨਾਹ ਨਹੀਂ। ਬਗਲੇ ਭਗਤ ਜਨੂੰਨੀ ਧਰਮ ਦੇ ਪਰਦੇ ਵਿੱਚ ਰਹਿ ਕੇ ਯਕੀਨ ਦਾ ਬਲਾਤਕਾਰ ਕਰਦੇ ਨੇ। ਮੈਂ ਤਾਂ ਇਨਸਾਨ ਦੀ ਜਾਤ ਨੂੰ ਮੰਨਦਾਂ, ਕਾਸ਼ ਹਰ ਕੋਈ ਸ਼ਾਂਤੀ ਨਾਲ ਜੀਵੇ ਤੇ ਦੂਜਿਆਂ ਨੂੰ ਜਿਉਣ ਦੇਵੇ, ਫਿਰ ਕੋਈ ਰਸੀਦ ਨਾ ਮਰੇ। ਜਦੋਂ ਬੇਗੁਨਾਹਾਂ ਦਾ ਖੂਨ ਡੁੱਲ੍ਹਦਾ ਤਾਂ ਆਸਮਾਨ ਪਾਟ ਜਾਂਦਾ। ਇਹ ਸਭ ਗੱਲਾਂ ਯਾਦ ਕਰ ਰਿਹਾ ਸੀ। ਅਚਾਨਕ ਅੱਧੀ ਰਾਤ ਫੋਨ ਦੀ ਘੰਟੀ ਖੜਕੀ। ਮੈਂ ਫੋਨ ਚੁੱਕਣ ਤੋਂ ਪਹਿਲਾਂ ਹੀ ਸਾਰਾ ਕੰਬ ਗਿਆ ਸੀ। ਹਸਪਤਾਲ ਤੋਂ ਫੋਨ ਸੀ। ਮੈਂ ਉੱਡ ਕੇ ਪਹੁੰਚ ਜਾਣਾ ਚਾਹੁੰਦਾ ਸੀ। ਘਰ ਤੋਂ ਲੈ ਕੇ ਉਹਦੇ ਕਮਰੇ ਤੱਕ ਪਹੁੰਚਦਿਆਂ ਜਿਵੇਂ ਮੈਨੂੰ ਇੱਕ ਯੁੱਗ ਜਿੰਨਾ ਫਾਸਲਾ ਤੈਅ ਕਰਨਾ ਪਿਆ। Mister Singh is suffering from blood clot. Nurse ਨੇ ਮੈਨੂੰ ਵੇਟਿੰਗ ਰੂਮ ਵਿੱਚ ਉਡੀਕਣ ਲਈ ਕਿਹਾ। Is he okay? ਮੇਰੇ ਮੂੰਹ 'ਚੋਂ ਬਸ ਇੰਨਾ ਹੀ ਨਿਕਲਿਆ। Don't worry Mister Singh, he is in good hands. Doctor Peter ਦੀ ਦੇਖਭਾਲ ਵਿੱਚ ਨੇ ਉਹ, ਸਟੇਬਲ ਹੈ। ਨਰਸ ਦੀ ਗੱਲ ਸੁਣ ਕੇ ਮੇਰੇ ਮਨ ਨੂੰ ਕੁਝ ਤਸੱਲੀ ਮਿਲੀ।
ਆਪਰੇਸ਼ਨ ਰੂਮ ਦੇ ਦਰਵਾਜ਼ੇ 'ਤੇ ਨਜ਼ਰ ਟਿਕਾਈ ਮੈਂ ਹਲੇ ਵੀ ਉਸ ਬਾਰੇ ਸੋਚ ਰਿਹਾ ਸੀ, ਉਹਦੇ ਪਿਛਲੇ ਟੱਬਰ ਬਾਰੇ ਸੋਚ ਰਿਹਾ ਸੀ ਕਿ ਅਚਾਨਕ ਆਪਰੇਸ਼ਨ ਰੂਮ ਦੇ ਦਰਵਾਜ਼ੇ ਦੀ ਬੀਪ ਸੁਣ ਕੇ ਮੈਂ ਉੱਠ ਖੜ੍ਹਾ ਹੋਇਆ। ਅੰਦਰੋਂ ਚਿੱਟੇ ਕੱਪੜਿਆਂ ਵਾਲਾ ਡਾਕਟਰ ਨਿਕਲਿਆ ਤੇ ਮੇਰਾ ਇੱਕ ਪਲ ਲਈ ਸਾਹ ਹੀ ਰੁਕ ਗਿਆ। Are you Mister Gurbir? My name is Doctor Peter. ਸੱਜਾ ਹੱਥ ਮਿਲਾਉਂਦਿਆਂ ਉਸ ਖੱਬੀ ਬਾਂਹ ਮੇਰੇ ਮੋਢੇ 'ਤੇ ਰੱਖਦਿਆਂ ਮੈਨੂੰ ਕਹਿਣਾ ਸ਼ੁਰੂ ਕੀਤਾ, He is a great fighter and we tried our best, but I'm sorry. Doctor ਦੇ ਗਲੇ 'ਚੋਂ ਨਿਕਲੀ ਆਵਾਜ਼ ਮੈਨੂੰ ਵੈਣ ਵਰਗੀ ਲੱਗੀ ਸੀ। ਮੈਂ ਇੱਕ ਪਲ ਲਈ ਉਹਦੇ ਮੂੰਹ ਵੱਲ ਤੱਕਿਆ। ਫਿਰ ਉਸ ਨੇ ਦੁਹਰਾਇਆ, ਮੈਨੂੰ ਅਫਸੋਸ ਆ, ਅਸੀਂ ਉਸ ਨੂੰ ਬਚਾ ਨਹੀਂ ਸਕੇ। I'm sorry. ਮੇਰੀਆਂ ਅੱਖਾਂ ਅੱਗੇ ਜਿਵੇਂ ਸੱਚਮੁੱਚ ਹਨੇਰਾ ਆ ਗਿਆ ਸੀ। ਪੱਥਰ ਵਰਗੇ ਪੈਰ ਘਸੀਟਦਾ ਮੈਂ ਡਾਕਟਰ ਪੀਟਰ ਨਾਲ ਕਮਰੇ ਵੱਲ ਨੂੰ ਤੁਰ ਪਿਆ। ਡਾਕਟਰ ਪੀਟਰ ਆਖ ਰਿਹਾ ਸੀ, ਅਸੀਂ ਉਹਦੀਆਂ ਅੱਖਾਂ ਬਚਾ ਲਈਆਂ ਨੇ। ਕੋਈ ਅੰਨ੍ਹਾ ਆਦਮੀ ਇਹਨਾਂ ਨਾਲ ਦੇਖ ਸਕੇਗਾ। ਸੱਚਮੁੱਚ ਮਿਸਟਰ ਸਿੰਘ ਦੇਵਤਾ ਸੀ। He was a true angel. ਮੈਂ ਸੋਚ ਰਿਹਾ ਸੀ ਕਿ ਮਾਨਸ ਕੀ ਜਾਤ ਸਭੇ ਏਕ ਹੀ ਪਹਿਚਾਨਬੋ ਸੱਚ ਹੀ ਤਾਂ ਕਹਿੰਦਾ ਸੀ ਫੌਜੀ ਕਿਸ਼ਨ ਸਿੰਘ, ਤੇ ਜੋ ਕਹਿੰਦਾ ਸੀ ਉਹ ਕਰਕੇ ਵੀ ਵਿਖਾ ਗਿਆ। ਸਭ ਇੱਕ ਹੀ ਸਨ ਉਸ ਲਈ। ਅੱਖਾਂ 'ਤੇ ਪੱਟੀ, ਛਾਤੀ ਤੱਕ ਚਿੱਟੀ ਚਾਦਰ, ਬੈੱਡ 'ਤੇ ਪਿਆ ਉਹ ਮੈਨੂੰ ਸੱਚਮੁੱਚ ਕੋਈ ਦੇਵਤਾ ਲੱਗ ਰਿਹਾ ਸੀ। ਦੋਵੇਂ ਹੱਥ ਛਾਤੀ ਉੱਪਰ ਜੁੜੇ ਹੋਏ, ਜਿਵੇਂ ਆਖ ਰਿਹਾ ਹੋਵੇ, ਪੁੱਤ, ਈਦ ਕੌਰ ਨੂੰ ਕਹੀਂ ਧਰਮ ਨਾਲ ਮੈਂ ਉਸ ਨੂੰ ਭੁੱਲਿਆ ਨਹੀਂ, ਹਰ ਸਾਹ ਨਾਲ ਮੈਂ ਉਹਨੂੰ ਚੇਤੇ ਕਰਦਾ ਰਹਿਣਾ। ਮੇਰੀ ਭੁੱਬ ਨਿਕਲ ਗਈ। ਮੇਰਾ ਸਿਰ ਉਸ ਦੇਵਤੇ ਅੱਗੇ ਝੁਕ ਗਿਆ ਸੀ। ਇਹ ਕਹਾਣੀ ਇਨਸਾਨੀਅਤ ਦੇ ਨਾਮ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਜੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।